ਐਨਸੀਸੀ ਕੈਡਿਟਾਂ ਨੇ ਜੰਗੀ ਨਾਇਕਾਂ ਨੂੰ ਸੱਚੀ ਸ਼ਰਧਾਂਜਲੀ ਅਰਪਣ ਕਰਨ ਦੇ ਲਈ ਸੱਤ ਸੌ ਦਸ ਕਿਲੋਮੀਟਰ ਸਾਈਕਲ ਯਾਤਰਾ ਕੱਢੀ ਹੈ। ਦੱਸ ਦਈਏ ਕਿ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ ਡਾਇਰੈਕਟੋਰੇਟ ਦੇ ਨੌਜਵਾਨ ਐਨਸੀਸੀ ਕੈਡਿਟਾਂ ਦੇ ਇੱਕ ਸਮੂਹ ਨੇ ਇੱਕ ਯਾਦਗਾਰ ਸੱਤ ਸੌ ਦਸ ਕਿਲੋਮੀਟਰ ਸਾਈਕਲ ਯਾਤਰਾ ਸ਼ੁਰੂ ਕੀਤੀ। ਇਹ ਯਾਤਰਾ ਸੱਤ ਜਨਵਰੀ ਨੂੰ ਫਿਰੋਜ਼ਪੁਰ ਦੇ ਹੁਸੈਨੀਵਾਲਾ ਸਥਿਤ ਜੰਗੀ ਸ਼ਹਾਦਤ ਤੋਂ ਸ਼ੁਰੂ ਹੋਈ ਤੇ ਵੀਹ ਜਨਵਰੀ ਦੋ ਹਜ਼ਾਰ ਪੱਚੀ ਨੂੰ ਨਵੀਂ ਦਿੱਲੀ ਦੇ ਪਰੇਡ ਗਰਾਊਂਡ ਵਿਖੇ ਸਮਾਪਤ ਹੋਵੇਗੀ। ਇਹ ਕੋਸ਼ਿਸ਼ ਦਰ- ਦਰਅਸਲ ਇਹ ਕੋਸ਼ਿਸ਼ ਆਜ਼ਾਦੀ ਘੁਲਾਟੀਆਂ ਤੇ ਜੰਗੀ ਨਾਇਕਾਂ ਨੂੰ ਦਿਲੋਂ ਸ਼ਰਧਾਂਜਲੀ ਦੇਣ ਦੇ ਲਈ ਹੈ। ਤਾਂ ਇਸ ਗਰੁੱਪ ਯਾਤਰਾ ਦੀ ਅਗਵਾਈ ਕਰਨਲ ਸੋਮਵੀਰ ਸਿੰਘ ਡਬਾਸ ਕਰ ਰਹੇ ਨੇ, ਜਿਸ ਵਿੱਚ ਬਾਰਾਂ ਐਨਸੀਸੀ ਕੈਡਿਟ ਸ਼ਾਮਲ ਨੇ, ਜਿਨ੍ਹਾਂ ਵਿੱਚ ਛੇ ਲੜਕੀਆਂ ਤੇ ਫੌਜ ਦੇ ਇੰਸਟ੍ਰਕਟਰਸ, ਇਸ ਦੇ ਨਾਲ ਹੀ ਐਨਸੀਸੀ ਅਫਸਰਾਂ ਨੇ ਭਾਗ ਲਿਆ। ਤੇ ਇਸ ਦਰਮਿਆਨ ਦੱਸ ਦਈਏ ਕਿ ਠੰਡ ਤੇ ਚੁਣੌਤੀਪੂਰਨ ਧੁੰਦ ਦੇ ਹਾਲਾਤਾਂ ਨੂੰ ਝੱਲਦਿਆਂ ਹੋਇਆਂ ਪੰਜਾਬ ਦੇ ਛੇ ਤੇ ਹਰਿਆਣਾ ਦੇ ਚਾਰ ਜ਼ਿਲ੍ਹਿਆਂ ਨੂੰ ਉਹ ਕਵਰ ਕਰਨਗੇ। ਯਾਤਰਾ ਬਾਰਾਂ ਜਨਵਰੀ ਨੂੰ ਤੇਈ ਪੰਜਾਬ ਬੀਐਨਸੀਸੀ ਸਿਖਲਾਈ ਸਕੂਲ ਰੋਪੜ ਵਿਖੇ ਪਹੁੰਚੇਗੀ, ਜਿੱਥੇ ਕਿ ਕਰਨਲ ਆਰ ਕੇ ਚੌਧਰੀ ਤੇ ਐਨਸੀਸੀ ਕੈਡਿਟ ਅਤੇ ਬਟਾਲੀਅਨ ਦੇ ਇੰਸਟ੍ਰਕਟਰਸ ਦੇ ਵੱਲੋਂ ਗਰੁੱਪ ਦਾ ਸ਼ਾਨਦਾਰ ਢੰਗ ਦੇ ਨਾਲ ਸਵਾਗਤ ਹੋਵੇਗਾ। ਇਸ ਯਾਤਰਾ ਦੇ ਵਿੱਚ ਤੇਈ ਪੰਜਾਬ ਬਟਾਲੀਅਨ ਐਨਸੀਸੀ ਰੋਪੜ ਦਾ ਬੜਾ ਵੱਡਾ ਯੋਗਦਾਨ ਸੀ, ਜਿਸ ਦੇ ਵਿੱਚ ਇੱਕ ਐਨਸੀਸੀ ਅਫਸਰ ਰਣਜੀਤ ਸਿੰਘ ਸਮੇਤ ਕੁੱਲ ਤਿੰਨ ਐਨਸੀਸੀ ਕੈਡਿਟਸ, ਦੋ ਲੜਕੀਆਂ ਸਣੇ ਭਾਗ ਲੈ ਰਹੇ ਨੇ, ਜੋ ਕਿ ਬਟਾਲੀਅਨ ਦੇ ਲਈ ਮਾਣ ਵਾਲੀ ਗੱਲ ਹੈ। ਦੱਸ ਦਈਏ ਕਿ ਤੇਰਾਂ ਜਨਵਰੀ ਨੂੰ ਗਰੁੱਪ ਹੈੱਡਕੁਆਰਟਰ ਪਟਿਆਲਾ ਦੇ ਗਰੁੱਪ ਕਮਾਂਡਰ ਬ੍ਰਿਗੇਡੀਅਰ ਰਾਹੁਲ ਗੁਪਤਾ ਦੀ ਅਗਵਾਈ ਹੇਠ ਤੇਈ ਪੰਜਾਬ ਬਟਾਲੀਅਨ ਐਨਸੀਸੀ ਰੋਪੜ ਤੋਂ ਸਾਈਕਲ ਯਾਤਰਾ ਨੂੰ ਸ਼ਾਨਦਾਰ ਢੰਗ ਦੇ ਨਾਲ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਤੇ ਉਹਨਾਂ ਵੱਲੋਂ ਇਸ ਸਾਹਸਪੂਰਨ ਕਾਰਜ ਦੀ ਸਰਾਹਨਾ ਕਰਦਿਆਂ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ।
हाँ जी सर, आज का क्या प्रोग्राम है ये?
आपके सामने जो बच्चे खड़े हैं, ये हमारे डायरेक्टरेट जो पंजाब, हरियाणा, हिमाचल और चंडीगढ़ डायरेक्टरेट के बच्चे हैं। ए, इनका सिलेक्शन तकरीबन दो महीने पहले हुआ था और बहुत मेहनत और ट्रेनिंग के बाद ये तकरीबन दो हफ्ते की साइकिल रैली है जो हुसैनीवाला से शुरू हुई थी और दिल्ली में आरडीसी जो कैंप चल रहा है बच्चों का ऑल इंडिया का, वहाँ पर जाकर इसका फाइनल कल्मिनेशन होगा। और बच्चे जो इस साइकिल रैली का थीम है वो है भारत के योद्धा, जो प्री इंडिपेंडेंस, पोस्ट इंडिपेंडेंस जितने भी शहीद हुए हैं, उनकी जो कुर्बानी है और जो देश भावना की भक्ति की जो भावना है वो सब में स्प्रेड करना और सबको जागरूक कराना, यही मेन मैसेज है इन बच्चों का। और ऑफ कोर्स ये बच्चे जो हैं बहुत एक एडवेंचर की एक स्पिरिट को लेके चल रहे हैं, तो उनके लिए भी एक लाइफ एक्सपीरियंस है जो ये इस रैली में इनको मिल रहा है।
Thank you, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਜੀ, ਅ, ਇੱਕ ਮਿੰਟ ਮੈਂ ਇਹ ਸਨ ਅ, ਸਾਡੇ ਨਾਲ ਗੱਲਬਾਤ ਕੀਤੀ ਕਰਨਲ ਸਾਹਿਬ ਨੇ, ਜਿਨ੍ਹਾਂ ਨੇ ਅੱਜ ਐਨਸੀਸੀ ਕੈਂਪ ਰੋਪੜ ਵਿਖੇ ਇੱਕ ਵਿਸ਼ੇਸ਼ ਆਯੋਜਨ ਜਿਹੜਾ ਕੀਤਾ ਜਾ ਰਿਹਾ ਤੇ ਸਾਹਮਣੇ ਤੁਸੀਂ ਸਾਈਕਲ ਰੈਲੀ ਜਿਹੜੀ ਹੈ ਆਰੰਭ ਹੋਣ ਜਾ ਰਹੀ ਹੈ ਜੀ। ਆਪਾਂ ਹੁਣ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਬਿਲਕੁਲ ਬੱਚੇ ਸਾਈਕਲ ਦੇ ਉੱਤੇ ਰੈਡੀ ਹੈ ਤੇ ਸਪੈਸ਼ਲ ਸਾਈਕਲ ਇੱਕ ਰੇਸ ਜਿਹੜੀ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਚੇ, ਇਹਨਾਂ ਦਾ welcome ਜਿਹੜਾ ਕੀਤਾ ਜਾ ਰਿਹਾ, ਜਿ- ਜਿੰਨੇ ਵੀ ਇੱਥੇ ਨੌਜਵਾਨ ਫੌਜੀ ਬੱਚੇ ਹੋਰਾਂ ਵੱਲੋਂ ਪੂਰਾ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ।
ਐਨ।